ਬੱਸ ਸਟੈਂਡ ਇੱਥੇ ਹੀ ਰਹਿਣਾ ਚਾਹੀਦਾ ਹੈ।
ਜਗਰੂਪ ਗਿੱਲ ਨੂੰ ਇਹਨਾਂ ਦੀ ਜ਼ਮੀਨਾਂ ਉੱਥੇ ਪਈਆਂ ਨੇ, ਇਹ ਤਾਂ ਤਾਂ ਕਹਿੰਦੇ ਨੇ ਉੱਥੇ ਸਾ ਬੱਸ ਅੱਡਾ ਜਾਣਾ ਚਾਹੀਦਾ, ਸਾਡੀ ਜ਼ਮੀਨਾਂ ਦਾ ਮੁੱਲ ਵੱਧ ਜੀ।
ਜੇਵਰ ਗਹਿਣੇ ਧਰ ਕੇ ਅਗਲਾ ਦੁਕਾਨ ਦਾ ਡੇਢ ਡੇਢ ਲੱਖ ਰੁਪਏ ਇਹਨੂੰ ਦਿੰਦਾਗਾ ਸਿਕਿਉਰਿਟੀ ਦੇ ਤੌਰ ਤੇ ਪੀਆਰਟੀਸੀ ਨੂੰ।
ਬੱਸ ਸਟੈਂਡ ਉੱਧਰ ਜਾਂਦਾ, ਸਾਡਾ ਤਾਂ ਬੁਰਾ ਹਾਲ ਹੋ ਜਾਊਗਾ ਜੀ, ਅਸੀਂ ਕਿੱਥੇ ਜਾਵਾਂਗੇ?
ਰੋਟੀ ਖਾਂਦਾ ਇਹਨਾਂ ਨੂੰ ਖਾਣ ਦੋ। ਸਰਕਾਰ ਨੂੰ ਇਹੀ ਬੇਨਤੀ ਹੱਥ ਜੋੜ ਕੇ ਸਾਡੀ ਵੀ ਕਿਸੇ ਗਰੀਬ ਦੀ ਮਾਰ ਨਾ ਮਾਰੋ।
ਭੁੱਖੇ ਮਰ ਰਹੇ ਆ, ਫਿਰ ਹੋਰ ਭੁੱਖੇ ਮਰ ਜਾਂਗੇ ਜੀ।
ਸਿਸਟਮ ਸਾਰਾ ਬਾਜ਼ਾਰ ਖਤਮ ਹੋ ਜਾਊਗਾ, ਮੈਨਾ ਚੌਕ ਤੱਕ ਸਾਰਾ ਏਰੀਆ ਸੁੰਨਸਰਾ ਹੋ ਜਾਊਗਾ। ਇੱਥੇ ਸਾਰੀ ਫੈਸਿਲਿਟੀ ਐਜੂਕੇਸ਼ਨ
ਤਾਂ ਬੱਸ ਸਟੈਂਡ ਤੇ ਨਾਲ ਲੱਗਦਾ ਹੈ। ਜਦੋਂ ਇਹ ਚੱਲ ਗਏ ਤੇ ਧੋਬੀ ਮਾਰਕੀਟ, ਸਟੇਸ਼ਨ ਵਗੈਰਾ ਸਾਰਾ ਖਤਮ ਹੋ ਸਕਦਾ।
ਅਸੀਂ ਤਾਂ ਇਹੀ ਕਹਾਂਗੇ ਵੀ ਇੱਥੇ ਹੀ ਰਹੇ, ਦੂਰ ਨਾ ਜਾਵੇ ਕਿਤੇ।
ਸਾਡੀ ਤਾਂ ਇਹੀ ਬੇਨਤੀ ਹੈਗੀ ਵੀ ਬੱਸ ਅੱਡਾ ਬਾਹਰ ਨਹੀਂ ਜਾਣਾ ਚਾਹੀਦਾ, ਇੱਥੇ ਹੀ ਰਹਿਣਾ ਚਾਹੀਦਾ ਬੱਸ ਅੱਡਾ ਤਾਂ।
ਉਹ ਭੁੱਖੇ ਮਰ ਜਾਣਗੇ, ਕੋਈ ਸੁਸਾਈਡ ਕਰੂਗਾ, ਕੋਈ ਕੁਛ ਕਰੂ, ਬਈ ਉਹ ਕਿੱਥੇ ਜਾਣਗੇ?
ਹੁਣ ਪੁੱਛਣਾ ਹੋਵੇ ਚੇਅਰਮੈਨ ਸਾਹਿਬ ਨੂੰ, ਤੁਸੀਂ ਚੇਅਰਮੈਨ ਬਣਨ ਤੋਂ ਬਾਅਦ ਅੱਜ ਤੱਕ ਪੀਆਰਟੀਸੀ 'ਚ ਕਿੰਨਾ ਸਫ਼ਰ ਕੀਤਾ? ਹਾਂ, ਮੌਜੂਦਾ ਸਾਡੇ ਐਮਐਲਏ ਨੇ ਜਗਰੂਪ ਸਿੰਘ ਗਿੱਲ, ਉਹ ਬ- ਬੱਸਾਂ ਨੂੰ ਕਿੰਨਾ ਯੂਜ਼ ਕਰਦੇ ਆ, ਬੱਸਾਂ 'ਚ ਕਿੰਨਾ ਸਫ਼ਰ ਕਰਦੇ ਆ?
ਬੱਸ ਸਟੈਂਡ ਉੱਧਰ ਜਾ ਰਿਹਾ ਜੀ।
ਹਾਂਜੀ, ਬੱਸ ਸਟੈਂਡ ਉੱਧਰ ਜਾ ਰਿਹਾ ਜੀ। ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ ਜੀ?
ਇਹਦੇ ਬਾਰੇ ਅਸੀਂ ਤਾਂ ਜੀ, ਸਾਡੀ ਦੇਖੋ ਬੇਰੁਜ਼ਗਾਰੀ ਹੋ ਗਈ ਜੀ।
ਹਾਂ
ਅਸੀਂ ਇੱਥੇ ਖੜੇ ਹਾਂ, ਸਾਰੀ ਉਮਰ ਹੋ ਗਈ ਸਾਨੂੰ ਇੱਥੇ ਕੰਮ ਕਰਦੇ ਹਨ। ਜੇ ਬੱਸ ਸਟੈਂਡ ਉੱਧਰ ਜਾਂਦਾ ਹੈ, ਬੱਸ ਸਟੈਂਡ ਉੱਧਰ ਜਾਂਦਾ, ਸਾਡਾ ਤਾਂ ਬੁਰਾ ਹਾਲ ਹੋ ਜਾਊਗਾ ਜੀ, ਅਸੀਂ ਕਿੱਥੇ ਜਾਵਾਂਗੇ? ਸਾਡੇ ਤਾਂ ਇਹੀ ਹੈ ਵੀ ਬੱਸ ਸਟੈਂਡ ਇੱਥੇ ਰਹੇ, ਸਾਡਾ ਰੋਜ਼ਗਾਰ ਚੱਲੀ ਜਾਂਦਾ ਤੇ ਸਾਡਾ ਤਾਂ ਰੋਜ਼ਗਾਰ ਬੰਦ ਹੋ ਜਾਊਗਾ ਜੀ।
ਕੀ ਅਪੀਲ ਕਰਨਾ ਚਾਹੁੰਦੇ ਸਰਕਾਰ ਨੂੰ?
ਸਰਕਾਰ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਵੀ ਇੱਥੇ ਜੇ ਬੱਸ ਸਟੈਂਡ ਦਾ ਇੱਥੇ ਹੀ ਸੁਧਾਰ ਹੋ ਜੇ।
ਅੱਛਾ।
ਇੱਥੇ ਹੀ ਸੁਧਾਰ ਹੋ ਜੇ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ, ਜਿਹੜਾ ਬੱਸ ਸਟੈਂਡ ਇੱਥੋਂ ਜਾ ਰਿਹਾ ਉੱਧਰ, ਕੀ ਫਰਕ ਪਊਗਾ ਰੁਜ਼ਗਾਰ ਤੇ?
ਇਹ ਫਰਕ ਰੋਜ਼ਗਾਰ ਤੇ ਇਹ ਪਊਗਾ ਵੀ ਦੇਖੋ, ਜਿਹੜੇ ਪੁਰਾਣੇ ਬੈਠੇ ਆ ਵਿਚਾਰੇ ਕਿਰਾਏ ਭਰੀ ਜਾਂਦੇ ਆ, ਉਹ ਬੇਰੋਜ਼ਗਾਰ ਹੋ ਜਾਣਗੇ ਜੀ। ਇਹ ਸਹੀ ਹੈ, ਜੋ ਤੁਸੀਂ ਸੈੱਟ ਕਰਨਾ ਇੱਥੇ ਜੋ ਕਰ ਲਓ ਹੁੰਦਾ ਜੀ। ਠੀਕ ਹੈ ਜੀ। ਜਿਹੜੇ ਹੁਣ ਅੱਜ ਕੱਲ੍ਹ ਦੇ ਦੁਕਾਨਦਾਰ ਨਵੀਆਂ ਦੁਕਾਨਾਂ ਪਾਈ ਬੈਠੇ ਆ, ਨਵੇਂ ਕਿਰਾਏ ਦਿੱਤੇ ਆ, ਜੇ ਕਿਸੇ ਨੇ ਕੋਈ ਨਵੀਂ ਜਗ੍ਹਾ ਲੈਤੀ ਆ, ਉਹ ਨਾ ਔਖਾ ਹੋ ਜਾਊਗਾ ਜੀ।
ਕੀ ਅਪੀਲ ਕਰੋਗੇ ਸਰਕਾਰ ਨੂੰ?
ਅਪੀਲ ਇਹੀ ਹੈ ਜੀ, ਜਿਹੜਾ ਕਿੱਥੇ ਵਿਚਾਰਾ ਕੋਈ ਰੋਟੀ ਗਰੀਬ ਬੰਦਾ ਖਾਂਦਾ ਨੂੰ ਖਾਣ ਦਿਓ ਜੀ।
ਤੇ ਕੁਝ ਬੰਦੇ ਕਹਿੰਦੇ ਅਸੀਂ ਸਰਵੇ ਹੀ ਕੀਤਾ, ਉਹਨੇ ਆਸੇ ਪਾਸੇ ਨੇ ਕੋਈ ਇਤਰਾਜ਼ ਨਹੀਂ ਵੀ ਬੱਸ ਸਟੈਂਡ ਬਾਹਰ ਹੋ ਜੂਗਾ, ਰਸ਼ ਘੱਟ ਜੂਗਾ।
ਇਹ ਜੀ ਕਿਸ ਚੀਜ਼ ਦਾ ਰਸਤਾ ਦੱਸੋ? ਇਹ ਸ਼ਹਿਰ ਹੈ, ਜਿੱਥੇ ਵੀ ਜਾਊਗਾ, ਗੱਲ ਸੁਣੋ ਜੀ, ਜਿੱਦਾਂ ਹੁਣ ਕੋਈ ਵਿਚਾਰਾ ਰਹਿ ਰਿਹਾ ਉੱਥੇ ਆਪਦੀ ਕੋਈ ਰੋਟੀ ਪਾਣੀ ਰੋਜ਼ਗਾਰ ਖਾ ਰਿਹਾ, ਉਹ ਤਾਂ ਜਮਾਂ ਮਾਰਿਆ ਜਾਊਗਾ ਨਾ ਜੀ। ਇਹ ਹੁਣ ਜਿੱਥੇ ਅਗਲਾ ਕੋਈ ਨਵਾਂ ਥਾਂ ਤੇ ਜਾਊਗਾ, ਅਗਲਾ ਨਵੇਂ ਰੇਟ ਪਾਊਗਾ, ਨਵੇਂ ਪੈਸੇ ਪੱਟੂਗਾ, ਉਹ ਹੋਰ ਥੱਲੇ ਆਊ, ਕਰਜ਼ਿਆਂ ਦੇ ਦੁਖੀ ਹੋਊਗਾ ਜੀ। ਇਹ ਵਿਚਾਰਾ ਆਮ ਬੰਦਾ ਗਰੀਬ ਰੋਟੀ ਖਾਂਦਾ, ਇਹਨਾਂ ਨੂੰ ਖਾਣ ਦੋ। ਸਰਕਾਰ ਨੂੰ ਇਹੀ ਬੇਨਤੀ ਹੱਥ ਜੋੜ ਕੇ ਸਾਡੀ ਵੀ ਕਿਸੇ ਗਰੀਬ ਦੀ ਮਾਰ ਨਾ ਮਾਰੋ।
ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ ਜੀ, ਬੱਸ ਸਟੈਂਡ ਉੱਧਰ ਜਾ ਰਿਹਾ ਹੈ ਤੇ ਇਹਦੇ ਤੁਹਾਡਾ ਕੀ ਵਿਚਾਰ ਹੈ?
ਬਸ ਕਹਤਾ ਭਾਈ।
ਹਾਂਜੀ ਭਾਈ, ਕੀ ਨਾਮ ਆਪਣਾ?
ਹਾਂਜੀ, ਤੁਸੀਂ ਨਹੀਂ ਬੱਸ ਸਟੈਂਡ ਨਹੀਂ, ਇੱਕ ਮਿੰਟ।
ਇਹ ਬੋਲੂਗਾ।
ਇਹ ਬੱਸ ਸਟੈਂਡ ਉੱਧਰ ਜਾ ਰਿਹਾ, ਇਹਦੇ ਨਾਲ ਜਿਹੜੇ ਆ ਬੈਠੇ ਇਹਨਾਂ ਦਾ ਕੀ ਬਣੂਗਾ?
ਵੀ ਆਪਾਂ ਆਪਾਂ ਕੀ ਬਾਕੀ ਕੀ ਕੀ ਕੀ
ਇਹ ਤਾਂ ਬਈ ਲਾਂਘੇ ਲੋਕ ਵਾਲਾ ਤੈਨੂੰ ਆਉਣ ਜਾਣ ਨੂੰ ਇੱਥੇ ਸੌਖਾ ਹੁੰਦਾ ਬੱਸ ਅੱਡੇ ਦਾ। ਉਹ ਜਿੱਥੇ ਆਣਾ ਕਿਰਾਏ ਭਰਦਾ ਤੂੰ ਬੱਸ ਦੇ, ਤੈਨੂੰ ਇੱਥੇ ਨੇੜੇ ਲੱਗਦਾ ਸੁਵਿਧਾ।
ਇੱਥੇ ਸਹੀ ਆ।
ਹੈ।
ਹਾਂ, ਇੱਥੇ ਸਹੀ ਆ ਗੱਲ, ਕੌਣ ਪੜਦੇ ਯਾਰ।
ਹਾਂਜੀ, ਕੀ ਕਹਿਣਾ ਬੱਸ ਸਟੈਂਡ ਉੱਧਰ ਜਾ ਰਿਹਾ, ਤੁਹਾਨੂੰ ਕੀ?
ਸਹੀ ਹੈ, ਸਹੀ ਆ ਉਰੇ।
ਬੱਸ ਸਟੈਂਡ ਜਾ ਰਹਾ, ਫਿਰ ਆਪਾਂ ਲੋग किधर जाएंगे?
ਯਾਰ।
ਬੱਸ ਸਟੈਂਡ ਜਾ ਰਹਾ ਤੇ ਆਪਾਂ ਲੋग क्या करेंगे?
ਅਸੀਂ ਭੁੱਖੇ ਮਰ ਜਾਵਾਂਗੇ, ਰੋ- ਭੁੱਖੇ ਮਰਨ ਵਾਲਾ ਕੰਮ ਹੋ ਜੂ ਸਾਡਾ।
या फिर उधर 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 जगह दिवा दे, बस स्टैंड जिधर जा रहा।
ਭੁੱਖੇ ਮਰਨ ਵਾਲਾ, ਭੁੱਖੇ ਮਰ ਜਾਵਾਂਗੇ ਬਾਈ। ਪਹਿਲੀ ਭੁੱਖੇ ਮਰ ਰਹੇ ਆ, ਫਿਰ ਹੋਰ ਭੁੱਖੇ ਮਰ ਜਾਵਾਂਗੇ ਜੀ।
ਕੀ ਅਪੀਲ ਕਰਦੇ ਹੋ ਸਰਕਾਰ ਨੂੰ?
ਅਪੀਲ ਤੋਂ ਸਰਕਾਰ ਦੇ ਕਰਦੇ ਬਸ ਅੱਡਾ ਅੱਡਾ ਤੇ ਲੋੜ ਨਹੀਂ, ਇੱਥੇ ਹੀ ਰਹਿੰਦੇ ਅੱਡਾ। ਇਹ ਅਪੀਲ ਹੀ ਆਪਣੀ ਤਾਂ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ ਬੱਸ ਬੱਸ ਸਟੈਂਡ?
ਸਾਡੀ ਸਰਕਾਰ ਨਹੀਂ ਸਾਡੀ ਤਾਂ।
ਨਹੀਂ, ਸਰਕਾਰ ਨੂੰ ਛੱਡੋ, ਉਹ ਗੱਲ ਛੱਡੋ ਵੀ ਸਰਕਾਰ ਨੂੰ ਅਪੀਲ ਕੀ ਕਰ ਰਹੇ ਹੋ ਬੱਸ ਸਟੈਂਡ?
ਲੋਕ ਵਿਚਾਰੇ ਖਾਂਦੇ ਹੋ, ਘਰ ਪੱਟੇ ਜਾਣਗੇ ਵਿਚਾਰੇ ਗਰੀਬਾਂ ਦੇ।
ਇੱਥੋਂ ਕਿਵੇਂ
ਮੈਂ ਤਾਂ ਬੱਸ ਸਟੈਂਡ ਜਾਂਦਾ।
ਮੈਂ ਤਾਂ ਵੀਰੇ ਪਕੜ ਇਹਨੂੰ ਪਤਾ ਹੀ ਨਹੀਂ ਯਾਰ।
ਉਹ ਬੱਸ ਸਟੈਂਡ ਤੇ ਜਾਊਗਾ, ਇੱਥੇ ਲੋਕਾਂ ਨੂੰ ਕੀ ਨੁਕਸਾਨ ਹੈ? ਇੰਨੇ ਰੋਜ਼ਗਾਰ ਆ ਉਰੇ ਜਿਹੜੇ ਘਰ
ਇਹਨੂੰ ਪਤਾ ਹੀ ਨਹੀਂ।
ਭੈਣ ਜੀ, ਗੱਲ ਸੁਣੋਗੇ?
ਉਹ ਬੇਰੋਜ਼ਗਾਰ ਹੋ ਜਾਣਗੇ।
ਭੈਣ ਜੀ, ਅੱਛਾ, ਕੋਈ ਗੱਲ ਨੀ। ਹਾਂਜੀ ਸਰ, ਕੀ ਕਹਿਣਾ ਚਾਹੋਗੇ, ਬੱਸ ਸਟੈਂਡ ਜਿਹੜਾ ਉੱਧਰ ਜਾ ਰਿਹਾ ਉਹਦਾ ਤੁਹਾਡਾ ਕੀ ਵਿਚਾਰ?
ਸਾਡੇ ਹਿਸਾਬ ਨਾਲ ਨਹੀਂ ਜਾਣਾ ਚਾਹੀਦਾ। ਸਾਰਾ ਇੱਥੇ ਖਤਮ ਹੋ ਜੂ ਸਿਸਟਮ, ਸਾਰਾ ਬਾਜ਼ਾਰ ਖਤਮ ਹੋ ਜਾਊਗਾ, ਮੈਨਾ ਚੌਕ ਤੱਕ ਸਾਰਾ ਏਰੀਆ ਸੁੰਨਸਰਾ ਹੋ ਜਾਊਗਾ। ਇੱਥੇ ਸਾਰੀ ਫੈਸਿਲਿਟੀ ਹੈ, ਐਜੂਕੇਸ਼ਨ ਹੱਬ ਸਾਰਾ ਕੁਝ ਨੇੜੇ ਹੈ, ਸਾਰਾ ਪ- ਪੜ੍ਹਾਈ ਦਾ ਨੇੜੇ ਹੈ, ਕੋਰਟ ਕੰਪਲੈਕਸ ਨੇੜੇ ਹੈ, ਬਾਜ਼ਾਰ ਨੇੜੇ ਹੈ, ਟਰਾਂਸਪੋਰਟੇਸ਼ਨ ਕਿਸੇ ਵੀ ਕਿਸਮ ਦੀ ਹੈ ਲੋਕਾਂ ਨੂੰ ਬੜੀ ਨੇੜੇ ਮਿਲਦੀ ਹੈ, ਸਭ ਕੁਝ ਫੈਸਿਲਿਟੀ ਮਿਲ ਰਹੀ ਹੈ।
ਹਾਂਜੀ ਸਰ, ਕੀ ਕੀ ਕਹਿਣਾ ਚਾਹੋਗੇ ਜਿਹੜਾ ਬੱਸ
ਭਗਵੰਤ ਮਾਨ ਸਾਨੂੰ ਬੱਸ ਸਟੈਂਡ ਜੇ ਬੱਸ ਸਟੈਂਡ ਉਧਰ ਭੱਜ ਜੇ ਤਾਂ ਭਗਵੰਤ ਮਾਨ ਸਾਨੂੰ ਰੋਟੀ ਭੇਜ ਦਿਆ ਕਰੇ ਤਨਖਾਹ।
ਬਹੁਤ ਨੁਕਸਾਨ ਜਾਂਦੇ ਵੀਰੇ, ਸਾਰੀ ਮਾਰਕੀਟ ਨੂੰ ਨੁਕਸਾਨ ਹੈ, ਸਾਰੇ ਸ਼ਹਿਰ ਨੂੰ ਨੁਕਸਾਨ ਹੈ। ਜੰਗਲ ਦੇ ਵਿੱਚ ਤਾਂ ਇਹਨਾਂ ਨੇ ਬੱਸ ਸਟੈਂਡ ਬਣਾਤਾ, ਉੱਥੇ ਕੋਈ ਆਉਣ ਨੂੰ ਨਹੀਂ ਸਾਧਨ, ਜਾਣ ਨੂੰ ਨਹੀਂ ਸਾਧਨ, ਆਟੋ ਵਾਲਿਆਂ ਦਾ ਹੋਰ ਬੁਰਾ ਹਾਲ ਹੋ ਜਾਊਗਾ।
ਅੱਗੀ ਬੁਰਾ ਹਾਲ ਹੋਇਆ ਪਿਆ।
ਇੱਥੇ ਵੀਰੇ ਜਿਹੜੇ ਤਿੰਨ ਕਿਲੋਮੀਟਰ ਦੇ ਏਰੀਏ ਦੇ ਸੌਖਾ ਉਰੇ ਆਉਣ ਜਾਣ।
ਜਿਹੜਾ ਮਾਰਕੀਟ ਹੈ, ਇਹ ਮਾਰਕੀਟ ਘੱਟ ਤੋਂ ਘੱਟ ਵੀ ਅੱਠ ਦਸ ਕਿਲੋਮੀਟਰ ਦੇ ਵਿੱਚ ਫੈਲੀ ਵੀ ਹੈ, ਧੋਬੀ ਬਾਜ਼ਾਰ ਤਾਂ ਹੀ ਬੱਸ ਸਟੈਂਡ ਤੇ ਨਾਲ ਲੱਗਦਾ ਹੈ। ਜਦੋਂ ਇਹ ਚੱਲ ਗਏ ਤਾਂ ਧੋਬੀ ਮਾਰਕੀਟ ਸਟੇਸ਼ਨ ਵਗੈਰਾ ਸਾਰਾ ਖਤਮ ਹੋ ਸਕਦਾ।
ਇਹ ਬੱਸ ਸਟੈਂਡ ਉੱਧਰ ਜਾ ਰਿਹਾ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਇਹਦਾ ਦੁਕਾਨਦਾਰਾਂ ਦਾ ਨੁਕਸਾਨ ਹੀ ਹੈ ਜੀ, ਜਿਹੜਾ ਹੁਣ ਇੱਥੇ ਬੈਠਾ ਉਹਦਾ।
ਤੁਸੀਂ ਪਿੰਡੋਂ ਆਉਂਦੇ ਹੋ, ਤੁਹਾਨੂੰ ਸ਼ਹਿਰ ਨੇੜੇ ਪੈਂਦਾ ਹੈ।
ਹੁਣ ਜਿਹੜਾ ਉੱਧਰਲਾ ਲੋਡ ਹੋ ਜਾਣਾ, ਜਿਹੜੇ ਇੱਧਰੋਂ ਆਉਂਦੇ ਉਹਨਾਂ ਦੇ ਮੁਸ਼ਕਲ ਪੈਣੀ ਆ, ਮੁਸ਼ਕਲ ਪੈਣੀ ਆ। ਵੀਹ ਵੀਹ ਰੁਪਏ ਕਿਰਾਇਆ, ਪੰਜਾਹ ਰੁਪਏ ਲੈਂਦਾ ਆਟੋ ਵਾਲਾ।
ਹੂੰ
ਮੁਸ਼ਕਲ ਤਾਂ ਪੈਣੀ ਆ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਵੀ ਐਸੇ ਅੱਡੇ ਨੂੰ ਮਾਡਰਨ ਕਰ ਦੇਣਾ, ਆਪਾਂ ਤਾਂ
ਇਹੀ ਕਹਿਣਾ ਚਾਹਾਂਗੇ ਕਿ ਇਹ ਜਿਹੜਾ ਬੱਸ ਸਟੈਂਡ ਹੈ ਸਾਡਾ ਸ਼ਹਿਰ ਦਾ, ਸ਼ਹਿਰ ਦੇ ਵਿੱਚ ਹੀ ਰਹੇ।
ਹਾਂ, ਸਾਡਾ ਜਾਣਾ ਨਹੀਂ ਚਾਹੀਦਾ।
ਇਹੀ ਬੇਨਤੀ ਹੈ ਸਾਡੀ।
ਹਾਂਜੀ।
ਇੱਥੇ ਰੇਹੜੀਆਂ ਵਾਲੇ ਲੋਕ ਜਿਹੜੇ ਕਰਜ਼ੇ ਲੈ ਲੈ ਕੇ ਵਿਚਾਰੇ ਕੰਮ
ਘਰੇ ਆਇਆ ਘਰੇ
ਤੇ ਮੈਨੂੰ ਮੈਨੂੰ ਮਿਲਣੇ ਕੋਈ ਥੇਲਾ।
ਬਾਈ ਜੀ, ਕਿੱਥੋਂ ਆਏ ਹੋ ਤੁਸੀਂ?
ਮੈਂ ਤਾਂ ਇੱਥੇ ਲੋਕਲ।
ਲੋਕਲ। ਬੱਸ ਸਟੈਂਡ ਉੱਧਰ ਜਾ ਰਿਹਾ, ਇਹਦੇ ਬਾਰੇ ਤੁ- ਤੁਹਾਡਾ ਕੀ ਵਿਚਾਰ ਹੈ? ਹਾਂ ਬਾਈ ਜੀ, ਕੀ ਨਾਮ ਆਪਣਾ?
ਧਰਮਵੀਰ ਜੀ।
ਆ ਬੱਸ ਸਟੈਂਡ ਉੱਧਰ ਜਾ ਰਿਹਾ, ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹੁੰਦੇ, ਬੱਸ ਸਟੈਂਡ ਇੱਥੇ ਹੀ ਰਵੇ ਬਾਊ ਜੀ। ਦੋ ਹਜ਼ਾਰ ਰੇਹੜੀ ਵਾਲਾ ਗਾ ਬੰਦਾ, ਉਹਨਾਂ ਦੇ ਪਰਿਵਾਰਾਂ ਦਾ ਬਣੂਗੀ। ਜਿੱਥੇ ਇਹਨਾਂ ਨੇ ਬੱਸ ਸਟੈਂਡ ਲੱਤਾ ਹੈਗਾ, ਉੱਥੇ ਕੋਈ ਸਹੂਲਤ ਹੈ? ਕੋਈ ਸਹੂਲਤ ਨਹੀਂ। ਖੰਡਰਾਂ ਦੇ ਵਿੱਚ ਬੱਸ ਸਟੈਂਡ ਲੱਤਾ ਹੋਇਆ ਇਹਨਾਂ ਨੇ, ਤੇ ਇੱਥੇ ਦੋ ਹਜ਼ਾਰ ਰੇਹੜੀ ਵਾਲਾ ਕਿੱਥੇ ਜਾਊਗਾ? ਗਾਹ ਗਰੀਬ ਪਰਿਵਾਰ ਸਾਰੇ ਮਰਨਗੇ ਇੱਥੇ। ਔਰ ਦੁਕਾਨਾਂ ਵਾਲੇ ਪਿਆ ਘੱਟੋ ਘੱਟ ਚਾਰ ਸੌ ਦੁਕਾਨ ਆ ਇਹ, ਜਿਹਦਾ ਤੀਹ ਤੀਹ ਹਜ਼ਾਰ ਰੁਪਇਆ, ਸੱਠ ਹਜ਼ਾਰ ਰੁਪਇਆ ਮਹੀਨੇ ਦਾ ਕਿਰਾਇਆ ਹੈਗਾ, ਪੀਆਰਟੀਸੀ ਲੰਦੀ ਹੈ। ਇਹਨਾਂ ਨੂੰ ਐ ਪੁੱਛੋ, ਇਹ ਪੈਸੇ ਦੁਕਾਨ ਦਾ ਕਿਰਾਇਆ ਕਿੱਥੋਂ ਕੱਢਣਗੇ? ਇੱਥੇ ਪਹਿਲਾਂ ਰੋਈ ਜਾਂਦੇ ਆ ਸਾਲਾ ਗਾਹਾਂ ਹੁਣ ਇਹਨਾਂ ਨੇ ਬੱਸ ਸਟੈਂਡ ਉੱਧਰ ਲੈ ਲਈ। ਇਹ ਕੋਈ ਤੁੱਕ ਨਹੀਂ ਬਣਦਾ ਬੱਸ ਸਟੈਂਡ ਉੱਧਰ ਲੈਣ ਦਾ। ਇਹਦਾ ਹੀ ਸੁਧਾਰ ਕਰ ਦਿਓ ਬੱਸ ਸਟੈਂਡ ਦਾ, ਇਹੀ ਸੁਧਰ ਗਿਆ, ਬਹੁਤ ਚੰਗੀ ਗੱਲ ਹੈ ਜੀ। ਗਰੀਬ ਪਰਿਵਾਰ ਸਾਰੇ ਬਚ ਜਾਣਗੇ। ਨਹੀਂ ਤਾਂ ਦੋ ਹਜ਼ਾਰ ਰੇਹੜੀ ਦਾ ਉੱਥੇ ਪੁੱਛ ਕੇ ਦੇਖੋ ਹਾਲ ਕੀ ਹੈ। ਰੋਂਦੇ ਫਿਰਦੇ ਆ ਜਵਾਕ ਜਿਨ੍ਹਾਂ ਦੇ ਸਾਲੇ ਪੈਸੇ ਤਾਂ ਪੂਰੇ ਸਬਜ਼ੀਆਂ 'ਚ ਨਹੀਂ ਹੁੰਦੇ, ਉਹ ਵੀ ਗਰੀਬ ਵਿਚਾਰੇ ਮਰਨਗੇ। ਦੁਕਾਨਦਾਰ ਪਹਿਲਾਂ ਡੁੱਬੇ ਪਏ ਆ, ਘਰੋਂ ਪੈਸੇ 'ਚ ਕੋਈ ਪੈਸਾ ਮੰਗ ਕੇ, ਤੰਗ ਕੇ, ਕੋਈ ਜੇਵਰ ਗਹਿਣੇ ਧਰ ਕੇ ਅਗਲਾ ਦੁਕਾਨਦਾਰ ਡੇਢ ਡੇਢ ਲੱਖ ਰੁਪਏ ਇਹਨੂੰ ਦਿੰਦਾ ਗਾ ਸਿਕਿਉਰਿਟੀ ਦੇ ਤੌਰ ਤੇ ਪੀਆਰਟੀਸੀ ਨੂੰ। ਉਸ ਤੋਂ ਬਾਅਦ ਪੀਆਰਟੀਸੀ ਵਾਲੇ ਊਂ ਨਹੀਂ ਦਿੰਦੇ ਹੈਗੇ। ਰਹਿੰਦਾ ਖੁੰਦਾ ਭੈਣ ਦੇ ਯਾਰਾਂ ਨੇ ਉਧਰ ਬੱਸ ਸਟੈਂਡ ਕਰਤਾ ਇਹਨਾਂ ਨੇ। ਇਹ ਆਪਾਂ ਤਾਂ ਇਹੀ ਅਪੀਲ ਕਰਦਾ ਬਾਈ ਜੀ, ਸਾਰੇ ਇੱਥੋਂ ਮੈਂ ਕਹਿੰਦਾ ਜਿਹਦੇ ਮਰਜ਼ੀ ਰੇਹੜੀਆਂ ਪੁੱਛ ਲਓ, ਦੋ ਹਜ਼ਾਰ ਰੇਹੜੀ ਵਾਲਾ ਗਾ, ਤੁਹਾਨੂੰ ਇੱਕ ਵੀ ਰੇਹੜੀ ਵਾਲਾ ਕਹਿੰਦੇ ਨੇ ਬੱਸ ਸਟੈਂਡ ਉੱਧਰ ਜਾਣਾ ਚਾਹੀਦਾ, ਆਪਾਂ ਹੁਣੇ ਕਹਾਂਗੇ ਵੀ ਹਾਂ ਜਾਣਾ ਚਾਹੀਦਾ। ਜਿਆਦਾ ਬੱਸ ਸਟੈਂਡ ਉੱਧਰ ਜਾਣ ਦੀ ਅਪੀਲ ਕੀਤੀ ਹੈ, ਕੋਈ ਨਹੀਂ ਕਹਿੰਦਾ ਹੈਗਾ ਵੀ ਬੱਸ ਸਟੈਂਡ ਉੱਧਰ ਜਾਵੇ, ਕਿਉਂਕਿ ਗਰੀਬ ਪਰਿਵਾਰ ਸਾਰੇ ਬੈਠੇ, ਸਾਰੇ ਦੁਕਾਨਦਾਰ ਬੈਠੇ ਆ, ਇਹਨਾਂ ਵਿਚਾਰੇ ਕਿੱਥੇ ਜਾਣਗੇ? ਇਹ ਕਹਿੰਦੇ ਗੱਲਾਂ ਹੁੰਦੀਆਂ, ਬੱਸ ਸਟੈਂਡ ਆਪਦੇ ਕੋਈ ਫਾਇਦੇ ਪਿੱਛੇ ਹੀ ਕਰਦਾ ਅਗਲਾ ਉੱਥੇ।
ਉੱਥੇ ਉਹਨਾਂ ਨੂੰ ਕੀ ਫਾਇਦਾ ਹੋ ਸਕਦਾ ਜੀ?
ਉਹ ਬਾਈ ਬਹੁਤ ਫਾਇਦੇ ਹੁੰਦੇ ਆ ਦੁਕਾਨਾਂ ਦੇ, ਜਿਵੇਂ ਭੈਣ ਚੋ ਇੱਧਰ ਕਿਰਾਏ ਚੱਲਦੇ ਆ ਨਾ, ਉੱਧਰ ਵੀ ਆਹੀ ਕਿਰਾਏ ਚੱਲਦੇ ਹੈਗੇ ਨਜਾਇਜ਼।
ਉਧਰ ਡਬਲ ਕਿਰਾਏ।
ਹਾਂਜੀ ਸਰ।
ਇਹਦਾ ਫਾਇਦਾ ਸਰ ਜੀ ਜਗਰੂਪ ਗਿੱਲ ਨੂੰ, ਇਹਨਾਂ ਦੀ ਜ਼ਮੀਨਾਂ ਉੱਥੇ ਪਈਆਂ ਨੇ, ਇਹ ਤਾਂ ਤਾਂ ਕਹਿੰਦੇ ਨੇ ਉੱਥੇ ਸਾ ਬੱਸ ਅੱਡਾ ਜਾਣਾ ਚਾਹੀਦਾ, ਸਾਡੀ ਜ਼ਮੀਨਾਂ ਦਾ ਮੁੱਲ ਵੱਧ ਜੀ। ਇਹਦਾ ਗਰੀਬ ਦੇ ਢਿੱਡ ਤੇ ਲੱਤਾਂ ਮਾਰਦੇ ਆ ਨਾ। ਹੁਣ ਇਹ ਰੋਜੀ ਰੋਟੀ ਸਾਡੀ ਸਾਰਿਆਂ ਦੀ ਇੱਥੇ ਹੀ ਚੱਲਦੇ ਆ, ਅਸੀਂ ਦਿਹਾੜੀਆਂ ਕਰਦੇ ਆ ਇੱਥੇ, ਸਾਡੇ ਦਿਹਾੜੀਆਂ ਮਰ ਜਾਣਗੇ ਸਰ ਜੀ। ਅਸੀਂ ਤਾਂ ਪਹਿਲੇ ਹੀ ਕੰਮ ਕਰ ਰਹੇ ਨਹੀਂਗਾ, ਭੁੱਖੇ ਮਰਦੇ ਆ। ਬੱਸ ਸਟੈਂਡ ਜਾਣ ਨਾਲ ਤਾਂ ਅਸੀਂ ਜਮਾਂ ਹੀ ਮਰ ਜਾਵਾਂਗੇ ਸਰ ਜੀ। ਇਹ ਤਾਂ ਇਹਨਾਂ ਦਾ ਫਾਇਦਾ ਨਾ ਜੀ, ਜੇ ਬੱਸ ਸਟੈਂਡ ਉੱਤੇ ਜਾਊਗਾ ਇਹਨਾਂ ਦਾ ਰੇਟ ਵਧੂਗਾ ਜ਼ਮੀਨਾਂ ਦਾ, ਹੈ ਨਾ ਜੀ? ਓਕੇ ਸਰ, ਇੰਨਾ ਹੀ, thank you.
ਬਾਈ ਜੀ, ਬੱਸ ਸਟੈਂਡ ਉੱਧਰ ਜਾ ਰਿਹਾ, ਤੁਹਾਨੂੰ ਇਹ- ਇੱਥੇ ਬੱਸ ਸਟੈਂਡ ਦਾ ਫਾਇਦਾ ਕਿ ਉੱਥੇ ਫਾਇਦਾ ਹੈ?
ਸਾਨੂੰ ਇੱਥੇ ਫਾਇਦਾ ਜੀ ਬੱਸ ਸਟੈਂਡ ਦਾ, ਇੱਥੇ ਕੋਈ ਬਾਜ਼ਾਰ ਵੀ ਆ
ਸਾਨੂੰ ਇੱਥੋਂ ਬਹੁਤ ਦੂਰ ਪਏਗਾ ਜੀ।
ਅੱਛਾ ਜੀ, ਬੱਸ ਸਟੈਂਡ ਉੱਥੇ ਜਾਂਦਾ ਕੀ ਨੁਕਸਾਨ ਹੋਊਗਾ ਤੁਹਾਨੂੰ?
ਸਾਨੂੰ ਵੀ ਇਹ ਨੁਕਸਾਨ ਹੋਊਗਾ ਵੀ ਅੱਧ- ਇਹ ਵਿਚਾਲੇ ਹੈ ਬੱਸ ਬੱਸ ਸਟੈਂਡ ਬਠਿੰਡੇ ਦੇ ਵਿਚਾਲੇ ਹੈ, ਐਸੇ ਕਰਕੇ ਕਿ ਅੱਧਾ ਉੱਧਰ ਹੈ ਬਠਿੰਡਾ, ਅੱਧਾ ਉੱਧਰ ਹੈ, ਕਿਉਂਕਿ ਦੁਕਾਨਾਂ ਵਾਲਿਆਂ ਨੂੰ ਵੀ ਵਧੀਆ ਤੇ ਲੋਕਾਂ ਨੂੰ ਵੀ ਵਧੀਆ ਹੈਗਾ।
ਤੁਸੀਂ ਹੱਕ ਦੇ ਵਿੱਚੋਂ ਬੱਸ ਸਟੈਂਡ ਉੱਧਰ ਜਾਵੇ?
ਨਹੀਂ ਜੀ, ਨਹੀਂ।
ਬੱਸ ਸਟੈਂਡ ਇੱਥੇ ਰਹਿਣਾ ਚਾਹੀਦਾ।
ਬੱਸ ਸਟੈਂਡ ਇੱਥੇ ਹੀ ਰਹਿਣਾ ਚਾਹੀਦਾ ਹੈ। ਜਿੱਥੇ ਹੈ ਹੁਣ ਉੱਥੇ ਹੀ ਸਹੀ ਹੈ, ਬਿਲਕੁਲ ਸੈਂਟਰ ਦੇ ਵਿੱਚ ਹੈ ਬਠਿੰਡੇ ਦੇ। ਬਠਿੰਡਾ ਅੱਧਾ ਉੱਧਰ ਹੈ, ਅੱਧਾ ਉੱਧਰ ਹੈ, ਸਾਰੇ ਲੋਕਾਂ ਨੂੰ ਵਧੀਆ, ਪਿੰਡਾਂ ਵਾਲਿਆਂ ਨੂੰ ਵੀ ਵਧੀਆ, ਸ਼ਹਿਰਾਂ ਵਾਲਿਆਂ ਨੂੰ ਵੀ ਵਧੀਆ, ਜਿਹੜੇ ਆਸੇ-ਪਾਸੇ ਲੋਕ ਬਠਿੰਡੇ ਦੇ ਆਸੇ-ਪਾਸੇ ਬੈਠੇ।
ਹਾਂਜੀ, ਕੀ ਕਹਿਣਾ ਚਾਹੋਗੇ ਜੀ ਬੱਸ?
ਬਸ ਆਪਾਂ ਇਹ ਬੱਸ ਸਟੈਂਡ ਉਹ ਵੀ ਗਏ ਜੀ, ਗਰੀਬ ਬੰਦੇ ਦੇ ਢਿੱਡਾਂ 'ਚ ਲੱਤਾਂ ਵੱਜਣਗੀਆਂ, ਦੁਕਾਨਾਂ ਵਾਲੇ ਬੇਰੁਜ਼ਗਾਰ ਹੋ ਜਾਣਗੇ।
Madam, bus bus stand bus stand ਉੱਥੇ ਜਾ ਰਿਹਾ ਹੈ ਇੱਥੋਂ ਸ਼- ਤੁਹਾਨੂੰ ਬੱਸ ਸਟੈਂਡ ਇੱਥੇ ਸੁੱਖ ਹੈ ਕਿ ਉੱਥੇ ਸੁੱਖ ਹੋਊਗਾ ਮਲੋਟ ਰੋਡ ਤੇ?
ਨਹੀਂ ਨਹੀਂ, ਇੱਥੇ ਵਧੀਆ।
ਇੱਥੇ ਵਧੀਆ ਹੈ। ਕੀ ਅਪੀਲ ਕਰਨਾ ਚਾਹੋਗੇ ਸਰਕਾਰ ਨੂੰ?
ਅਸੀਂ ਤਾਂ ਇਹੀ ਕਹਾਂਗੇ ਵੀ ਇੱਥੇ ਹੀ ਰਹੇ, ਦੂਰ ਨਾ ਜਾਵੇ ਕਿਤੇ।
ਹਾਂਜੀ ਵੀਰ ਜੀ, ਤੁਹਾਡੇ ਤੁਸੀਂ ਦੁਕਾਨਦਾਰ ਹੋ ਇੱਥੋਂ ਦੇ, ਤੇ ਜੇ ਬੱਸ ਸਟੈਂਡ
ਹਾਂਜੀ, ਦੁਕਾਨਦਾਰ ਜੇ ਬੱਸ ਅੱਡਾ ਇੱਥੋਂ ਚਲਾ ਗਿਆ ਤੇ ਦੁਕਾਨਦਾਰ ਬੇਰੁਜ਼ਗਾਰ ਹੋ ਜਾਣਗੇ ਸਾਰੇ। ਦੁਕਾਨ ਬੱਸ ਸਟੈਂਡ ਕਰਕੇ ਦੁਕਾਨਾਂ ਦੇ ਕੰਮ ਹੈ। ਇੱਕ ਦਿਨ ਬੱਸ ਸਟੈਂਡ ਬੰਦ ਹੋ, ਦੁਕਾਨਾਂ ਦਾ ਕਿਰਾਇਆ ਕੱਢਣਾ ਔਖਾ ਹੋ ਜਾਂਦਾ ਗਾ। ਇੰਨੇ ਇੰਨੇ ਕਿਰਾਏ ਆ ਪੀਆਰਟੀਸੀ ਵਾਲਿਆਂ ਦੇ।
ਜੀ ਜੀ।
ਹਾਂਜੀ, ਦੁਕਾਨ ਸਾਡੀ ਤੇ ਇਹੀ ਬੇਨਤੀ ਹੈਗੀ ਵੀ ਬੱਸ ਅੱਡਾ ਬਾਹਰ ਨਹੀਂ ਜਾਣਾ ਚਾਹੀਦਾ, ਇੱਥੇ ਹੀ ਰਹਿਣਾ ਚਾਹੀਦਾ ਬੱਸ ਅੱਡਾ ਤਾਂ। ਬੱਸਾਂ ਨਾਲ ਹੀ ਕੰਮ ਹੈ, ਬੱਸਾਂ ਆਉਣਗੀਆਂ ਫੇਰ ਹੀ ਸਾਡੇ ਕੋਲੇ ਕੰਮ ਆ, ਨਹੀਂ ਸਾਡੇ ਕੋਲੇ ਕੋਈ ਕੰਮ ਨਹੀਂ ਹੋਣਾ ਇੱਥੇ। ਪਿੰਡਾਂ ਦਾ ਗਾਹਕ ਹੀ ਸਾਡੇ ਕੋਲੇ ਹੀ, ਇਸ ਤੋਂ ਬਾਅਦ ਕੋਈ ਗਾਹਕ ਨਹੀਂ ਹੈਗਾ ਸਾਡੇ ਕੋਲ ਲੋਕਲ ਵਾਲਾ।
ਆਟੋ ਵਾਲਿਆਂ ਨੇ ਇਹਨਾਂ ਨੂੰ ਕੰਟਰੋਲ ਕਰਨਾ ਚਾਹੀਦਾ ਬਾਈ ਜੀ। ਜਿਹੜਾ ਉਰੇ ਟ੍ਰੈਫਿਕ ਹੁੰਦਾ ਹੈ, ਜਿਹੜੇ ਸਰਕਾਰਾਂ ਨੂੰ ਚਾਹੀਦਾ ਵੀ ਇਹ ਜਿਹੜੇ ਆਟੋ ਚੱਲਦੇ ਆ ਇਹਨਾਂ ਰਜਿਸਟਰਡ ਕਰਨ, ਇਹਨਾਂ ਨੂੰ ਲਾਗੂ ਕਰਨ, ਕਿੰਨੇ ਚੱਲਣੇ ਚਾਹੀਦੇ ਆ। ਕੋਈ ਟ੍ਰੈਫਿਕ ਨਹੀਂ ਇਸ ਸੜਕਾਂ ਤੇ, ਦੇਖ ਲਓ, ਇੱਕ ਬਦਨਾਮੀ ਕਰਦੇ ਵੀ ਬੱਸ ਸਟੈਂਡ ਤੇ ਟ੍ਰੈਫਿਕ ਹੁੰਦਾ, ਸਿਰਫ ਆਟੋ ਤੇ ਆ। ਆਟੋ ਵਾਲਾ ਕੰਟਰੋਲ ਕਰਨ, ਆਪਦੇ ਕੋਈ ਸੜਕਾਂ ਬਣਾਉਣ, ਇਹਨਾਂ ਨੂੰ ਰਜਿਸਟਰਡ ਕਰਨ, ਉਸ ਕਰਕੇ ਟ੍ਰੈਫਿਕ ਘਟੂਗਾ, ਹੋਰ ਕੋਈ ਸਮੱਸਿਆ ਨਹੀਂ। ਜਿਹੜੇ ਲੋਕ ਵਿਚਾਰੇ ਲੈ ਲੈ ਕੇ ਪੰਜ ਪੰਜ ਲੱਖ ਦੇ ਲੋਨ ਦੁਕਾਨਾਂ ਕਰੀ ਬੈਠੇ ਆ, ਉਹ ਭੁੱਖੇ ਮਰ ਜਾਣਗੇ, ਕੋਈ ਸੁਸਾਈਡ ਕਰੂਗਾ, ਕੋਈ ਕੁਛ ਕਰੂ, ਬਈ ਉਹ ਕਿੱਥੇ ਜਾਣਗੇ? ਜਿਵੇਂ ਰੇਹੜੀਆਂ ਵਾਲੇ, ਮੈਂ ਦਿਹਾੜੀ ਕਰਦਾ ਰੇਹੜੀ ਤੇ, ਪਹਿਲਾਂ ਦੁਕਾਨ ਕਰ ਦੁਕਾਨ ਛੱਡੀ ਗਈ ਮੇਰੀ, ਉਹ ਬਾਈ ਨਹੀਂ ਖਰਚੇ ਨਿਕਲਦੇ, ਠੀਕ ਹੈ, ਇੰਨੇ ਇੰਨੇ ਕਿਰਾਇਆ, ਉੱਥੇ ਜਾ ਕੇ ਬਾਈ ਕੀ ਕਰੂਗਾ? ਆਟੋ ਵਾਲੇ ਉਹ ਪੰਜਾਹ ਪੰਜਾਹ ਸੌ ਸੌ ਰੁਪਏ ਲੈ ਕਰਨਗੇ, ਇੱਥੋਂ ਦੇ ਲੋਕ ਮਾਰੇ ਜਾਣਗੇ ਜੀ। ਬੱਸ ਸਟੈਂਡ ਨਹੀਂ ਜਾਣਾ ਚਾਹੀਦਾ ਵੱਡੇ ਭਾਈ। ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਜਿਹੜਾ ਗਰੀਬ ਰੋਟੀ ਖਾਂਦਾ ਉਹਨੂੰ ਖਾਣ ਦਿਓ, ਕੋਈ ਆਪਦਾ ਕੋਈ ਹੋਰ ਸਿਸਟਮ ਦੇਖੋ, ਬੱਸ ਸਟੈਂਡ ਨਾ ਜਾਵੇ, ਇਹੀ ਬੇਨਤੀ ਹੈ ਜੀ।
ਉਹ ਸਾਡੇ ਬਾਊ ਜੀ
ਆ ਭਾਜੀ, ਬੱਸ ਸਟੈਂਡ ਜਾ ਰਿਹਾ ਉੱਥੇ ਤਾਂ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ ਜੀ?
ਇਹ ਮੈਨੂੰ ਬਾਰੇ ਨਹੀਂ ਪਤਾ, ਮੈਂ ਤਾਂ
ਬੱਸ ਸਟੈਂਡ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ?
ਇਹ ਤਾਂ ਨਹੀਂ ਜਾਣਾ ਚਾਹੀਦਾ।
ਜੇ ਜਾਊਗਾ ਤਾਂ ਕੀ ਹੋਊਗਾ?
ਜਾਊਗਾ ਨੁਕਸਾਨ ਬਹੁਤ ਹੈਗਾ, ਸਾਰੇ ਮਹਿਣਾ ਚੌਕ ਨੂੰ, ਬੱਸ ਸਟੈਂਡ ਨੂੰ, ਸਾਰਿਆਂ ਨੂੰ ਨੁਕਸਾਨ, ਜਾਣਾ ਨਹੀਂ ਚਾਹੀਦਾ।
ਸਿੱਧੂ ਸਾਹਿਬ, ਕੀ ਕਹੋਗੇ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਭੱਲਾ ਸਾਹਿਬ ਨੇ ਜਿਹੜੀ ਗੱਲ ਕਹੀ ਹੈ ਬੱਸ ਸਟੈਂਡ ਬਾਰੇ?
ਗੱਲ ਇਹ ਹੈ ਚੌਹਾਨ ਸਾਹਿਬ, ਇੰਪਰੂਵਮੈਂਟ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਿਹੜੇ ਜਤਿੰਦਰ ਸਿੰਘ ਭੱਲਾ, ਉਹ ਵੀ ਸਾਡੇ ਮਿੱਤਰ ਨੇ, ਐਸੀ ਕੋਈ ਗੱਲ ਨਹੀਂ, ਸਾਰੇ ਹੀ ਮਿੱਤਰ ਨੇ ਆਪਣੇ, ਜਿਨ੍ਹਾਂ ਜਿਨ੍ਹਾਂ ਦੇ ਉਹਨਾਂ ਨੇ ਗੱਲ ਕਰੀ ਹੈ। ਮਤਲਬ ਐਮ ਐਲ ਏ ਸਾਹਿਬ ਵੀ ਆਪਣੇ ਲਿੰਕ ਵਾਲੇ ਨੇ, ਸਰੂਪ ਚੰਦ ਸਿੰਗਲਾ ਵੀ ਆਪਣੇ ਲਿੰਕ ਵਾਲੇ ਨੇ। ਉਹਨਾਂ ਨੇ ਕਿਹਾ ਵੀ ਅਸੀਂ ਬੱਸ ਸਟੈਂਡ ਬਾਰੇ ਜਦੋਂ ਮਤਲਬ ਬਾਹਰ ਕੱਢਣ ਬਾਰੇ ਜਾਂ ਕਿਤੇ ਲਿਜਾਣ ਬਾਰੇ ਵਿਚਾਰ ਕਰੀ ਤਾਂ ਉਦੋਂ ਡੀ ਸੀ ਸਾਹਿਬ ਨੇ ਮੀਟਿੰਗ ਕਰੀ, ਉਹਦੇ ਵਿੱਚ ਅਕਾਲੀ ਦਲ ਦੇ ਜਿਹੜੇ ਹਲਕਾ ਇੰਚਾਰਜ ਹੈ ਬੌਲੀ ਢਿੱਲੋਂ ਵੀ ਹਾਜ਼ਰ ਸੀ, ਕਾਂਗਰਸ ਵੱਲੋਂ ਰਾਜਨ ਗਰਗ ਜੀ ਹਾਜ਼ਰ ਸੀ।
ਤੇ ਬੀਜੇਪੀ ਵੱਲੋਂ ਸਰੂਪ ਚੰਦ ਸਿੰਗਲਾ ਵੀ ਸਰੂਪ ਚੰਦ ਸਿੰਗਲਾ ਜੀ ਹਾਜ਼ਰ ਸੀਗੇ ਉੱਥੇ, ਤੇ ਸਾਡੇ ਮੌਜੂਦਾ ਜਿਹੜੇ ਐਮਐਲਏ ਜਗਰੂਪ ਸਿੰਘ ਗਿੱਲ ਸਾਹਿਬ ਵੀ ਸੀ ਤੇ ਚੇਅਰਮੈਨ ਸਾਹਿਬ ਤਾਂ ਹੋਣੇ ਹੀ ਹੋਣੇ, ਤੇ ਹੋਰ ਜਿਹੜੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਵੀ ਕਹਿੰਦੇ ਸੀਗੇ ਉੱਥੇ।
ਹੂੰ ਹੂੰ
ਸਾਰਿਆਂ ਨਾਲ ਰਲ ਕੇ ਮੀਟਿੰਗ ਕੀਤੀ ਤੇ ਬੱਸ ਸਟੈਂਡ ਨੂੰ ਮਤਲਬ ਇੱਥੋਂ ਸ਼ਿਫਟ ਕਰਨ ਦਾ ਜਿਹੜਾ ਫੈਸਲਾ ਲਿਆ ਗਿਆ।
ਜੀ ਜੀ।
ਹਾਂ, ਤੇ ਫਿਰ ਉਹਦੇ ਵਿੱਚ ਸਾਰੀ ਜਿਹੜੀ ਜ਼ਮੀਨ ਸਿਲੈਕਟ ਕੀਤੀ, ਜਿੱਥੇ ਸੀਐਮ ਭਗਵੰਤ ਸਿੰਘ ਮਾਨ ਨੇ ਕਹਿੰਦੇ ਵਿਜ਼ਿਟ ਵੀ ਕੀਤਾ ਸੀਗਾ। ਤੀਹ ਕਿੱਲੇ ਜ਼ਮੀਨ ਹੈ, ਪੰਦਰਾਂ ਕਿੱਲਿਆਂ ਦੇ ਵਿੱਚ ਕਹਿੰਦੇ ਬੱਸ ਸਟੈਂਡ ਡਿਵੈਲਪ ਕਰਨਾ ਤੇ ਪੰਦਰਾਂ ਕਿੱਲਿਆਂ ਦੇ ਵਿੱਚ ਮਾਰਕੀਟ ਡਿਵੈਲਪ ਕਰਨੀ ਹੈ।
ਠੀਕ ਹੈ ਜੀ।
ਪਰ ਚਲੋ ਡਿਵੈਲਪਮੈਂਟ ਹੋਣੀ ਚਾਹੀਦੀ ਹੈ ਸ਼ਹਿਰ ਦੀ, ਪਰ ਜਿਹੜੇ ਤਰੀਕੇ ਨਾਲ ਚੇਅਰਮੈਨ ਸਾਹਿਬ ਨੇ ਗੱਲ ਕੀਤੀ, ਮੈਂ ਇੱਕ ਗੱਲ ਉਹਦੇ ਵਿੱਚ ਬੜੀ ਧਿਆਨ ਨਾਲ ਸੁਣੀ। ਉਹ ਕਹਿੰਦੇ ਵੀ ਅਸੀਂ ਜਿਹੜੀ ਮੀਟਿੰਗ ਕੀਤੀ ਉਹਦੇ ਵਿੱਚ ਸਾਰੇ ਜਿਹੜੇ ਲੀਡਰ ਅਸੀਂ ਹਾਜ਼ਰ ਕੀਤੇ ਸਾਰੀਆਂ ਪਾਰਟੀਆਂ ਦੇ।
ਜੀ ਜੀ ਜੀ।
ਪਰ ਮੈਂ ਚੇਅਰਮੈਨ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ, ਉਹ ਕਹਿੰਦੇ ਅਸੀਂ ਵੀ ਪੀਆਰਟੀਸੀ ਦੀਆਂ ਬੱਸਾਂ ਸਫ਼ਰ ਕਰਦੇ ਸੀ, ਸਕੂਲ 'ਚ ਪੜ੍ਹਦੇ ਸਮੇਂ ਹੋ ਸਕਦਾ ਤੁਸੀਂ ਸਫ਼ਰ ਕਰਦੇ ਹੋ, ਕਿਉਂਕਿ ਉਸ ਟਾਈਮ ਪ੍ਰਾਈਵੇਟ ਵਾਲੇ ਤਾਂ ਸਟੂਡੈਂਟਾਂ ਨੂੰ ਚੜ੍ਹਾਉਂਦੇ ਨੇਗੇ, ਰੋਡਵੇਜ 'ਤੇ ਕਿਰਾਇਆ ਮਾਫ ਹੁੰਦਾ, ਰੋਡਵੇਜ 'ਤੇ ਸਟੂਡੈਂਟਾਂ ਧੱਕਾ ਧੁੱਕਾ ਚੱਲ ਜਾਂਦਾ, ਇਸ ਕਰਕੇ ਰੋਡਵੇਜ 'ਤੇ ਉਹ ਇਕੱਲੇ ਚੇਅਰਮੈਨ ਸਾਹਿਬ ਨੇ ਸਾਰੇ ਸਟੂਡੈਂਟ ਹੀ ਅਤੇ ਸਕੂਲਾਂ ਕਾਲਜਾਂ 'ਚ ਤਕਰੀਬਨ ਆਉਂਦੇ ਰਹਿੰਦੇ ਸੀਗੇ।
ਹੂੰ ਹੂੰ। ਹੂੰ। ਉਹਨਾਂ ਟਾਈਮਾਂ 'ਚ ਸਾਰੀ ਗੱਲ ਹੂੰ।
ਪਰ ਹੁਣ ਪੁੱਛਣਾ ਹੋਵੇ ਚੇਅਰਮੈਨ ਸਾਹਿਬ ਨੂੰ, ਤੁਸੀਂ ਚੇਅਰਮੈਨ ਬਣਨ ਤੋਂ ਬਾਅਦ ਅੱਜ ਤੱਕ ਪੀਆਰਟੀਸੀ 'ਚ ਕਿੰਨਾ ਸਫ਼ਰ ਕੀਤਾ?
ਵਾਜਿਬ ਗੱਲ ਹੈ ਜੀ।
ਹਾਂ, ਮੌਜੂਦਾ ਸਾਡੇ ਐਮਐਲਏ ਨੇ ਜਗਰੂਪ ਸਿੰਘ ਗਿੱਲ, ਉਹ ਬ- ਬੱਸਾਂ ਨੂੰ ਕਿੰਨਾ ਯੂਜ਼ ਕਰਦੇ ਆ, ਬੱਸਾਂ 'ਚ ਕਿੰਨਾ ਸਫ਼ਰ ਕਰਦੇ ਆ। ਸਰੂਪ ਚੰਦ ਸਿੰਗਲਾ ਜੀ ਕਿੰਨਾ ਸਫ਼ਰ ਕਰਦੇ ਆ, ਬਬਲੀ ਢਿੱਲੋਂ ਕਿੰਨਾ ਕਰਦੇ ਆ, ਜਾਂ ਰਾਜਨ ਗਰਗ ਕਿੰਨਾ ਕਰਦੇ ਆ। ਇਹ ਲੋਕ ਜਿਹੜੇ ਹੈਗੇ ਆ, ਇਹ ਲੀਡਰ ਲੋਕ ਨੇ, ਇਹਨਾਂ ਇਹ ਤਾਂ ਬੱਸਾਂ ਦੇ ਉੱਤੇ ਸਫ਼ਰ ਹੀ ਨਹੀਂ ਕਰਦੇ।
ਜੀ ਜੀ ਜੀ।
ਇਹਨਾਂ ਨੂੰ ਬੱਸ ਸਟੈਂਡ ਦੀ ਤਕਲੀਫ ਨਾ ਤਕਲੀਫ ਦਾ ਇਹਨਾਂ ਨੂੰ ਤਾਂ ਮਹਿਸੂਸ ਹੀ ਨਹੀਂ ਹੁੰਦਾ।
ਇਹ ਐਵੇਂ ਦਾ ਨਹੀਂ ਪਤਾ ਜੀ।
ਜੇ ਬੱਸ ਸਟੈਂਡ ਤੁਸੀਂ ਸ਼ਿਫਟ ਕਰਨਾ ਜਾਂ ਨਾ ਕਰਨਾ, ਇਹਦਾ ਜਿਹੜਾ ਇਹਦਾ ਸਰਵੇ ਕਰਨਾ ਚਾਹੀਦਾ ਜਿਹੜੇ ਬੱਸ ਸਟੈਂਡ ਦੇ ਲੋਕ ਆਸੇ-ਪਾਸੇ ਆਪਣਾ ਰੁਜ਼ਗਾਰ ਲੈ ਕੇ ਬੈਠੇ ਆ, ਜਿਹੜੇ ਪਿੰਡਾਂ ਦੇ ਵਿੱਚੋਂ ਆਉਂਦੇ ਆ ਵਿਚਾਰੇ ਰੋਜ਼ਮਰਾ ਦੀ ਜ਼ਿੰਦਗੀ ਜਿਉਣ ਵਾਲੇ, ਕੋਈ ਦਸ ਰੁਪਏ ਕਿਰਾਇਆ ਲਾ ਕੇ, ਕੋਈ ਵੀਹ ਰੁਪਏ ਕਿਰਾਇਆ ਲਾ ਕੇ ਬਾਜ਼ਾਰ ਦੇ ਵਿੱਚ ਉਤਰਦਾ ਤੇ ਆਪਣੇ ਕੋਈ ਰੋਟੀ ਵਾਸਤੇ, ਕੋਈ ਨੌਕਰੀ ਕਰਨ ਆਉਂਦਾ, ਕੋਈ ਮਜ਼ਦੂਰੀ ਕਰਨ ਆਉਂਦਾ, ਕੋਈ ਕਿਵੇਂ ਆਉਂਦਾ, ਉਹਨਾਂ ਲੋਕਾਂ ਨੂੰ ਬੱਸ ਸਟੈਂਡ ਦਾ ਪਤਾ ਹੁੰਦਾ ਵੀ ਬੱਸ ਸਟੈਂਡ ਕਿੱਥੇ ਹੋਣਾ ਚਾਹੀਦਾ ਅਤੇ ਕਿੱਥੇ ਉਹਨਾਂ ਦੇ ਕਾਰੋਬਾਰ ਹੈ।
ਜੀ ਜੀ। ਜੀ ਜੀ।
ਬਾਕੀ ਰਹਿੰਦੀ ਗੱਲ, ਜਿਹੜਾ ਬੱਸ ਸਟੈਂਡ ਹੋਇਆ, ਸਟੇਸ਼ਨ ਹੋਇਆ, ਸਰਕਾਰਾਂ ਵੱਲੋਂ ਇਹ ਉੱਥੇ ਬਣਾਇਆ ਜਾਂਦਾ ਜਿੱਥੇ ਸਰਕਾਰੀ ਅਦਾਰੇ ਸਾਰੇ ਬੱਸ ਸਟੈਂਡ ਤੋਂ ਨੇੜੇ ਪੈਂਦੇ ਹੋਣ।
ਜਿਵੇਂ ਕਿ ਹੁਣ ਹੈ ਜੀ।
ਹਾਂ, ਕਿਉਂਕਿ ਲੋਕਾਂ ਨੇ ਪਿੰਡਾਂ ਦੇ ਵਿੱਚੋਂ ਆਉਣਾ, ਉਹਨਾਂ ਦੇ ਕੰਮ ਜਿਹੜੇ ਹੁੰਦੇ ਆ ਸਰਕਾਰੀ ਅਦਾਰਿਆਂ ਦੇ ਵਿੱਚ ਹੁੰਦੇ ਆ। ਦੇਖੋ, ਬੱਸ ਸਟੈਂਡ ਦੇ ਕੋਲ ਜੀ ਗੌਰਮੈਂਟ ਜਿਹੜਾ ਸਿਵਲ ਹਸਪਤਾਲ ਆ ਭਾਈ ਮਨੀ ਸਿੰਘ, ਉਹ ਬੱਸ ਸਟੈਂਡ ਤੋਂ ਨੇੜੇ ਆ।
ਹੂੰ।
ਗੌਰਮੈਂਟ ਕਾਲਜ ਬੱਸ ਸਟੈਂਡ ਤੋਂ ਨੇੜੇ ਆ।
ਬਿਲਕੁਲ ਜੀ।
ਸੈਕਟਰੀਏਟ ਬੱਸ ਸਟੈਂਡ ਤੋਂ ਨੇੜੇ ਆ।
ਹੂੰ। ਰੇਲਵੇ
ਜਿਹੜਾ ਕੋਰਟ ਕੰਪਲੈਕਸ ਉਹ ਬੱਸ ਸਟੈਂਡ ਤੋਂ ਨੇੜੇ ਆ।
ਰੇਲਵੇ ਸਟੇਸ਼ਨ,
ਖੇਡ ਸਟੇਡੀਅਮ ਬੱਸ ਸਟੈਂਡ ਤੋਂ ਨੇੜੇ ਆ।
ਰੇਲਵੇ ਸਟੇਸ਼ਨ ਵੀ ਨੇੜੇ।
ਰੇਲਵੇ ਸਟੇਸ਼ਨ ਵੀ ਨੇੜੇ ਆ ਔਰ ਸ਼ਹਿਰ ਵੀ ਨੇੜੇ ਆ।
ਬਿਲਕੁਲ ਜੀ।
ਜਿਹੜੀਆਂ ਲੋਕਾਂ ਦੀਆਂ ਜ਼ਰੂਰਤਾਂ ਉਹ ਇੱਥੇ ਮੌਜੂਦਾ ਬੱਸ ਸਟੈਂਡ ਤੋਂ ਨੇੜੇ ਆ। ਬੱਸ ਸਟੈਂਡ ਬਾਹਰ ਲਿਜਾਣ ਵਾਲੀ ਐਡੀ ਕੋਈ ਗੱਲ ਨਹੀਂ, ਪਰ ਜਿਹੜੀਆਂ ਸਮੱਸਿਆਵਾਂ ਉਹਨਾਂ ਨੂੰ ਹੱਲ ਕਰਨ ਦੀ ਬਜਾਏ ਬੱਸ ਸਟੈਂਡ ਨੂੰ ਇੰਨਾ ਛੇੜਛਾੜ ਨਹੀਂ ਕਰਨੀ ਚਾਹੀਦੀ, ਕਿਉਂਕਿ ਬੱਸ ਸਟੈਂਡ ਬਾਹਰ ਜਾਂ ਅੰਦਰ ਲਿਜਾਣ ਦੀ ਕੋਈ ਸਮੱਸਿਆ ਨਹੀਂ ਗੀ।
ਸਮੱਸਿਆ ਹੈਗੀ ਜਿਹੜੀ ਟ੍ਰੈਫਿਕ ਦੀ, ਉਹ ਬੱਸ ਸਟੈਂਡ ਕਰਕੇ ਨਹੀਂ ਜਾਂ ਬੱਸਾਂ ਕਰਕੇ ਨਹੀਂ। ਜਿਹੜੀ ਟ੍ਰੈਫਿਕ ਦੀ ਸਮੱਸਿਆ ਹੈਗੀ, ਉਹ ਲੋਕਾਂ ਨੇ ਖੁਦ ਹੀ ਛੇੜੀ ਹੋਈ ਹੈ। ਉੱਥੇ ਟ੍ਰੈਫਿਕ ਨੂੰ ਕੰਟਰੋਲ ਨਹੀਂ ਕਰਦਾ ਕੋਈ, ਟ੍ਰੈਫਿਕ ਪੁਲਿਸ ਉੱਥੇ ਗੱਲ ਨਹੀਂ ਸੁਣਦੀ, ਇਸ ਕਰਕੇ ਟ੍ਰੈਫਿਕ ਲੱਗ ਜੇ ਜਿਹੜੇ ਮੰਨ ਲਓ ਜੇ ਬੱਸ ਸਟੈਂਡ ਦੇ ਚੌਂਕ ਦੇ ਵਿੱਚ ਕੋਈ ਧਰਨਾ ਹੜਤਾਲ ਹੁੰਦੀ ਹੈ ਤੇ ਬੱਸਾਂ ਦਾ ਟ੍ਰੈਫਿਕ ਜਾਮ ਲੱਗਦਾ, ਉਹ ਤਾਂ ਉੱਥੇ ਜਾ ਕੇ ਵੀ ਧਰਨਾ ਦੇ ਦੇਣਗੇ ਜਿਨ੍ਹਾਂ ਲੋਕਾਂ ਨੇ ਦੇਣਾ ਬੱਸ ਸਟੈਂਡ ਦੇ ਗੇਟ ਦੇ ਉੱਤੇ।
ਹੂੰ ਹੂੰ ਹਾਂਜੀ ਹਾਂਜੀ।
ਪਰ ਬੱਸਾਂ ਕਰਕੇ ਅੱਜ ਤੱਕ ਮੈਂ ਆਪਦੀ ਜ਼ਿੰਦਗੀ ਦੇ ਵਿੱਚ ਮੈਂ ਨਹੀਂ ਦੇਖਿਆ ਵੀ ਕਦੇ ਬੱਸਾਂ ਮੂਹਰੇ ਖੜੀਆਂ ਹੋਣ ਤੇ ਪਿੱਛੇ ਟ੍ਰੈਫਿਕ ਜਾਮ ਲੱਗਿਆ ਹੋਵੇ।
ਹਾਂ, ਨਹੀਂ ਹੁੰਦਾ ਜੀ।
ਸੜਕ ਦੇ ਉੱਤੇ ਮੈਂ ਨਹੀਂ ਦੇਖਿਆ ਵੀ ਬੱਸਾਂ ਕਰਕੇ ਜਾਮ ਲੱਗਿਆ ਹੋਵੇ। ਹਾਂ, ਬੱਸਾਂ ਨੂੰ ਬੱਸ ਅੱਡੇ ਦੇ ਅੰਦਰ ਜਾਣ ਜਾਂ ਬਾਹਰ ਆਉਣ ਤੋਂ ਕਿਸੇ ਹੋਰ ਧਰਨੇ ਵਾਲਿਆਂ ਨੇ ਰੋਕਿਆ ਹੋਵੇ ਤਾਂ ਉਹ ਜਾਮ ਲੱਗਾ ਹੋਵੇ, ਗੱਲ ਵੱਖਰੀ ਹੈ, ਉਹ ਲੱਗ ਸਕਦਾ। ਪਰ ਬੱਸਾਂ ਕਰਕੇ ਅੱਜ ਤੱਕ ਕੋਈ ਜਾਮ ਨਹੀਂ ਲੱਗਿਆ, ਨਾ ਹੀ ਬੱਸ ਸਟੈਂਡ ਦੀ ਲੋਕਾਂ ਨੂੰ ਦਿੱਕਤ ਹੈ। ਬੱਸ ਸਟੈਂਡ ਬਹੁਤ ਵਧੀਆ ਲੋਕੇਸ਼ਨ ਦੇ ਵਿੱਚ ਹੈ। ਬੱਸ ਸਟੈਂਡ ਨੂੰ ਬਾਹਰ ਲਿਜਾਣ ਦਾ ਸਿਰਫ ਵਪਾਰੀਕਰਨ ਹੋ ਰਿਹਾ, ਨਾ ਕਿ ਲੋਕਾਂ ਦੀ ਸਹੂਲਤ ਵਾਸਤੇ ਹੋ ਰਿਹਾ। ਇਸ ਕਰਕੇ ਲੋਕਾਂ ਦੀ ਲੋੜ ਮੁਤਾਬਕ ਬੱਸ ਸਟੈਂਡ ਜਿਹੜਾ ਹੈਗਾ ਸਹੀ ਜਗ੍ਹਾ 'ਤੇ ਹੈ, ਇਹਨੂੰ ਨਹੀਂ ਬਦਲਣਾ ਚਾਹੀਦਾ, ਕਿਉਂਕਿ ਜੇ ਬੱਸ ਸਟੈਂਡ ਬਦਲ ਗਿਆ ਤਾਂ ਅੱਧਾ ਸ਼ਹਿਰ ਉੱਜੜ ਜਾਣਾ ਇੱਥੋਂ। ਜੇ ਬੱਸ ਸਟੈਂਡ ਇਹ ਕਹਿੰਦੇ ਆ ਵੀ ਅਸੀਂ ਲੋਕਾਂ ਦੀ ਸਹੂਲਤ ਵਾਸਤੇ ਬਣਾਉਣੇ ਆ, ਤਾਂ ਉੱਥੇ ਮੈਂ ਖੜਦਾ, ਨਾਲ ਭੱਲਾ ਸਾਹਿਬ ਖੜਨ, ਨਾਲ ਐਮ ਐਲ ਏ ਸਾਹਿਬ ਖੜਨ, ਨਾਲ ਸਿੰਗਲਾ ਜੀ ਖੜਨ, ਨਾਲ ਬਬਲੀ ਢਿੱਲੋਂ ਤੇ ਰਾਜਨ ਜੀ ਖੜਨ। ਆਪਾਂ ਲਾਈਵ ਲੋਕਾਂ ਨਾਲ ਗੱਲ ਕਰਦੇ ਹਾਂ, ਲਾਈਵ ਔਨ ਕੈਮਰਾ ਗੱਲ ਕਰਦੇ ਹਾਂ।
ਜੀ ਜੀ
ਆਪਾਂ ਜਿੱਥੋਂ ਬੱਸ ਸਟੈਂਡ ਕੋਲੋਂ ਮਹਿਣਾ ਚੌਕ ਦੀ ਸੜਕ ਸ਼ੁਰੂ ਹੁੰਦੀ ਹੈ, ਉੱਥੋਂ ਗੱਲ ਕਰ ਰਹੇ, ਇਕੱਲੇ ਇਕੱਲੇ ਦੁਕਾਨਦਾਰ ਨੂੰ ਪੁੱਛਣਾ ਸ਼ੁਰੂ ਕਰਦੇ ਹਾਂ, ਇਕੱਲੇ ਇਕੱਲੇ ਲੋਕਾਂ ਨੂੰ ਵੀ ਬੱਸ ਸਟੈਂਡ ਉਹਨਾਂ ਵਾਸਤੇ ਇੱਥੇ ਚੰਗਾ ਜਾਂ ਬਾਹਰ ਲਿਜਾ ਕੇ ਚੰਗਾ।
ਉਹ ਤਾਂ ਇੱਥੇ।
ਉਸ ਤੋਂ ਬਾਅਦ ਸਿਰਕੀ ਬਾਜ਼ਾਰ 'ਚ ਆਪਾਂ ਗੱਲ ਕਰਦੇ ਹਾਂ, ਸਦਰ ਬਾਜ਼ਾਰ ਤੱਕ ਲੋਕਾਂ ਨੂੰ ਪੁੱਛਾਂਗੇ। ਇਹਨਾਂ ਲੋਕਾਂ ਦੇ ਰੁਜ਼ਗਾਰ ਨੂੰ ਬੇਰੁਜ਼ਗਾਰ ਹੋ ਜਾਣਗੇ ਲੋਕ, ਅੱਧਾ ਸ਼ਹਿਰ ਬੇਰੁਜ਼ਗਾਰ ਹੋ ਜਾਊਗਾ। ਉਹਨਾਂ ਨੂੰ ਦੁਬਾਰਾ ਉੱਥੇ ਜਾ ਕੇ ਇਨਵੈਸਟ ਕਰਨੀ ਪਊ। ਉੱਥੇ ਜਿਹੜੇ ਵੱਡੇ ਵੱਡੇ ਵਪਾਰੀ ਹੈ, ਉਹਨਾਂ ਨੇ ਆਲਰੇਡੀ ਪਹਿਲਾਂ ਹੀ, ਜਿਹੜੇ ਸਿਆਸਤ ਨਾਲ ਜੁੜੇ, ਉਹਨਾਂ ਨੇ ਪਹਿਲਾਂ ਹੀ ਪ੍ਰਾਪਰਟੀ ਲੈ ਕੇ ਰੱਖੀ ਹੈ।
ਉਹਨਾਂ ਨੇ ਪਹਿਲਾਂ ਹੀ ਲੈ ਰੱਖੀ।
ਇਹ ਤਾਂ ਅਰਬਪਤੀ ਹੋ ਜਾਣਗੇ ਪਰ ਲੋਕ ਗਰੀਬ ਹੋ ਜਾਣਗੇ।
ਜੀ।
ਜਿਹੜੇ ਲੋਕਾਂ ਦਾ ਰੁਜ਼ਗਾਰ ਖੋਇਆ ਜਾਊ, ਉਹ ਲੋਕ ਗਰੀਬ ਹੋ ਜਾਣਗੇ। ਇਹ ਇਹ- ਇਹਨਾਂ ਦੀ ਪ੍ਰਾਪਰਟੀ ਜਿਹੜੀ ਅੱਜ ਲੱਖਾਂ 'ਚੋਂ ਕਰੋੜਾਂ 'ਚ ਹੋ, ਜਿਹੜੀ ਕਰੋੜਾਂ 'ਚੋਂ ਅਰਬਾਂ 'ਚ ਹੋ ਜਾਊਗੀ।
ਇਹ ਗੱਲ ਦਾ ਐਕਸਕਿਊਜ਼ ਇਹ ਦਿੰਦੇ ਆ ਵੀ ਅਸੀਂ ਛੋਟੀਆਂ
ਮਲੋਟ ਰੋਡ ਦੇ ਉੱਤੇ ਪਿੱਛੇ ਬਹੁਤ ਵੱਡੇ ਪੱਧਰ ਤੇ ਪ੍ਰਾਪਰਟੀ ਦਾ ਵਪਾਰ ਹੋਇਆ। ਮੈਂ ਪ੍ਰਾਪਰਟੀ ਡੀਲਰ ਹਾਂ, ਮੈਂ ਇਸ ਚੀਜ਼ ਨਾਲ ਜੁੜਿਆ ਹੋਇਆ, ਪਰ ਮੈਂ ਮੈਂ ਨਹੀਂ ਚਾਹੁੰਦਾ ਵੀ- ਹਾਲਾਂਕਿ ਮੇਰਾ ਵੀ ਇਸ ਗੱਲ 'ਚ ਮੁਨਾਫਾ ਹੈ, ਮੈਂ ਪ੍ਰਾਪਰਟੀ ਦਾ ਕਾਰੋਬਾਰ ਹੁੰਦਾ, ਮੈਨੂੰ ਵੀ ਫਾਇਦਾ ਹੁੰਦਾ, ਪਰ ਨਹੀਂ ਲੋਕਾਂ ਨੂੰ ਉਜਾੜ ਕੇ ਮੈਂ ਕਾਰੋਬਾਰ ਆਪਦਾ ਨਹੀਂ ਵਧਾਉਣਾ ਚਾਹੁੰਦਾ। ਮੈਂ ਲੋਕਾਂ ਦਾ ਵੀ ਵੇਖ ਕੇ ਚਲਾਉਣਾ ਚਾਹੁੰਦਾ ਵੀ ਕਾਰੋਬਾਰ ਵੀ ਚੱਲਦਾ ਰਹੇ ਤੇ ਲੋਕ ਵੀ ਸੌਖੇ ਰਹਿਣ। ਇਸ ਕਰਕੇ ਜਿਹੜਾ ਬੱਸ ਸਟੈਂਡ ਆ ਨਹੀਂ ਬਾਹਰ ਲੈ ਜਾਣਾ ਚਾਹੀਦਾ। ਸਾਰੇ ਆਪਣੇ ਮਿੱਤਰ ਪਿਆਰੇ ਆ, ਆਪਣੀ ਕਿਸੇ ਨਾਲ ਕੋਈ ਨਿੱਜੀ ਉਹ ਗੱਲ ਨਹੀਂ, ਪਰ ਜਿਹੜਾ ਸਿਸਟਮ ਹੈ ਇਹਦਾ ਬੱਸ ਸਟੈਂਡ ਦਾ ਵਪਾਰੀਕਰਨ ਹੋ ਰਿਹਾ, ਨਾ ਕਿ ਲੋਕਾਂ ਦੀ ਸਹੂਲਤ ਵਾਸਤੇ ਬੱਸ ਸਟੈਂਡ ਬਦਲਿਆ ਜਾ ਰਿਹਾ।
ਚਲੋ ਜੀ, ਬੱਸ ਸਟੈਂਡ ਦੇ ਲਾਗੇ ਜਿਹੜੇ ਵੀ ਦੁਕਾਨਦਾਰ ਆ, ਉਹਨਾਂ ਤੋਂ ਵੀ ਅਸੀਂ ਜਾਣਕਾਰੀ
ਇਹ ਦੇਖੋ ਜੀ, ਇੱਕ ਬੰਦੇ ਨੇ ਹੁਣ ਮੰਨ ਲਓ ਗਵਰਨਮੈਂਟ ਕਾਲਜ ਆਉਣਾ ਬੱਚੇ ਨੇ ਜਾਂ ਸਿਵਲ ਹਸਪਤਾਲ ਆਉਣਾ ਮਰੀਜ਼ ਨੇ, ਉਹ ਕਿੱਥੋਂ ਬੱਸ ਤੋਂ ਚੜੂਗਾ? ਅਗਲਾ ਇੱਥੇ ਆ ਕੇ ਨਾਲ ਦੇ ਨਾਲ ਬ- ਹਸਪਤਾਲ ਦੇ ਮੂਹਰੇ ਉਤਰ ਜੂਗਾ। ਹੁਣ ਇੱਕ ਬੱਸ ਸਟੈਂਡ ਬੱਸ ਮੰਨ ਲਓ ਡੱਬ ਵਾਲੀ ਤੋਂ ਆ ਰਹੀ ਹੈ ਜਾਂ ਬਾਦਲ ਤੋਂ ਆ ਰਹੀ ਹੈ, ਉਹ ਪਹਿਲਾਂ ਉਹ ਮਲੋਟ ਰੋਡ ਤੇ ਬੱਸ ਸਟੈਂਡ ਜਾਊਗੀ, ਫਿਰ ਉੱਥੋਂ ਬੰਦਾ ਆਟੋ, ਦੋ ਘੰਟਾ ਡੇਢ ਘੰਟਾ ਤਾਂ ਬੰਦੇ ਦਾ ਵੈਸੇ ਹੀ ਵੇਸਟ ਹੋ ਜੂ ਸਿਵਲ ਹਸਪਤਾਲ ਆਉਣ ਵਾਸਤੇ।
ਜੀ ਜੀ ਜੀ।
ਤੇ ਘੰਟੇ 'ਚ ਤਾਂ ਇਹ ਨਹੀਂ ਪਤਾ ਵੀ ਅਗਲੇ ਦਾ ਮਰੀਜ਼ ਹੀ ਵਿਚਾਰਾ ਸਵਰਗ ਸੁਧਾਰ ਜੇ।
ਹੂੰ ਹੂੰ।
ਇਸ ਕਰਕੇ ਜਿਹੜਾ ਬੱਸ ਸਟੈਂਡ ਹੁੰਦਾ ਹੈ, ਜਿਹੜੇ ਸਰਕਾਰੀ ਅਦਾਰੇ ਸਰਕਾਰੀ ਬਿਲਡਿੰਗਾਂ ਦੇ ਨੇੜੇ ਹੁੰਦਾ ਹੈ। ਇੱਥੇ ਸਾਰੀਆਂ ਜਿੰਨੀਆਂ ਸਰਕਾਰੀ ਬਿਲਡਿੰਗਾਂ ਹੈ, ਦੇਖੋ ਖੇਡ ਸਟੇਡੀਅਮ ਇੱਥੇ ਹੈ, ਕੋਰਟ ਕੰਪਲੈਕਸ ਇੱਥੇ ਹੈ, ਸੈਕਟਰੀਏਟ ਇੱਥੇ ਹੈ, ਤਹਿਸੀਲਦਾਰ ਇੱਥੇ ਬੈਠਦੇ ਹੈ, ਡੀਸੀ ਸਾਹਿਬ ਇੱਥੇ ਬੈਠਦੇ ਹੈ, ਐਸਐਸਪੀ ਇੱਥੇ ਬੈਠਦੇ ਆ, ਗੌਰਮੈਂਟ ਕਾਲਜ ਇੱਥੇ ਹੈ, ਅਨਾਜ ਮੰਡੀ ਇੱਥੇ ਹੈ, ਸਿਵਲ ਹਸਪਤਾਲ ਇੱਥੇ ਹੈ।
ਮੰਡੀ ਇੱਥੇ
ਅਨਾਜ ਮੰਡੀ ਵਾਲੇ ਲੋਕ ਇੱਥੋਂ ਉਤਰਦੇ ਆ, ਮੰਡੀ ਚਲੇ ਜਾਂਦੇ ਆ, ਮੰਡੀ 'ਚ ਆਉਂਦੇ ਆ, ਆੜ੍ਹਤੀਆਂ ਤੋਂ ਦੋ ਪੈਸੇ ਲੈ ਕੇ ਇੱਥੋਂ ਬੱਸ ਚੜ੍ਹਦੇ, ਪਿੰਡ ਚਲੇ ਜਾਂਦੇ ਆ। ਇਸ ਕਰਕੇ ਲੋਕਾਂ ਨੂੰ ਜਿਹੜਾ ਲੋਕਾਂ ਦੇ ਲੋਕਾਂ ਨੂੰ ਹੋਰ ਤਕਲੀਫ ਨਾ ਦਿੱਤੀ ਜਾਵੇ, ਬੱਸ ਸਟੈਂਡ ਇਸ ਜਗ੍ਹਾ ਤੇ ਰੱਖਿਆ ਜਾਵੇ, ਨਾ ਬੱਸ ਸਟੈਂਡ ਬਾਹਰ ਨਾ ਲਿਜਾਇਆ ਜਾਵੇ। ਔਰ ਬਹੁਤ ਵਧੀਆ ਜਗ੍ਹਾ ਤੇ ਬੱਸ ਸਟੈਂਡ ਹੈ, ਬੱਸ ਸਟੈਂਡ ਕੋਲੇ ਆਪਣੀ ਜਗ੍ਹਾ ਬਹੁਤ ਹੈ, ਇਸੇ ਨੂੰ ਹੀ ਡਿਵੈਲਪ ਕੀਤਾ ਜਾਵੇ।
ਉਹ ਜੀ ਪਿੱਛੇ ਵਰਕਸ਼ਾਪ
ਬੱਸ ਸਟੈਂਡ ਕੋਲੇ ਇਸ ਟਾਈਮ ਬਹੁਤ ਵੱਡੀ ਜਗ੍ਹਾ। ਹਾਂ, ਜੇ ਵਰਕਸ਼ਾਪ ਨੂੰ ਬਾਹਰ ਲਿਜਾਣਾ ਚਾਹੁੰਦੇ ਤਾਂ ਲਿਜਾ ਸਕਦੇ ਆ, ਵਰਕਸ਼ਾਪ ਨੂੰ ਬਾਹਰ ਲੈ ਜਾਣ, ਕੋਈ ਦਿੱਕਤ ਨਹੀਂ।
ਜਾਂ।
ਬਾਹਰੋਂ ਬੱਸਾਂ ਰਿਪੇਅਰ ਹੋ ਕੇ ਇੱਥੇ ਆ ਜਾਇਆ ਕਰਨ। ਇਸ ਜਗ੍ਹਾ ਨੂੰ ਹੀ ਡਿਵੈਲਪ ਕਰਕੇ ਬੱਸ ਸਟੈਂਡ ਨੂੰ ਮਾਡਰਨ ਬਣਾਇਆ ਜਾਵੇ, ਏਸੀ ਬਣਾਇਆ ਜਾਵੇ, ਤਾਂ ਜੋ ਲੋਕਾਂ ਨੂੰ ਸਹੂਲਤ ਮਿਲ ਸਕੇ।